Punjab Punjabi News ਤੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਹਾਰਦਿਕ ਸਵਾਗਤ, ਨਿੱਘਾ ਸਵਾਗਤ। ਮੈਂ ਹਾਂ ਤੁਹਾਡਾ ਰਜਿੰਦਰਪਾਲ ਸਿੰਘ ਧਾਲੀਵਾਲ ਤੇ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ ਇੱਕ ਲੈ ਕੇ ਹੋਰ ਨਵਾਂ ਐਪੀਸੋਡ, Canada ਦੀਆਂ ਉਡਾਰੀਆਂ ਪੈ ਗਈਆਂ ਭਾਰੀਆਂ। ਕਿਵੇਂ ਪੈਸੇ ਵੀ ਗਵਾਏ ਤੇ ਆਪਣੇ ਬੱਚੇ ਵੀ ਫਸਾਏ, ਕਿਵੇਂ ਸੜਕਾਂ ਤੇ, ਪਾਰਕਾਂ 'ਚ, ਚੌਂਕਾਂ 'ਚ ਰੁਲ ਰਹੀਆਂ ਨੇ ਜਵਾਨੀਆਂ, ਕਿਵੇਂ Canada ਦੀ ਸਰਕਾਰ ਨੇ ਮੁੱਖ ਮੋੜ ਲਏ ਨੇ, ਕਿਵੇਂ ਬੱਚਿਆਂ ਦਾ ਕੱਚਿਆਂ ਤੋਂ ਪੱਕੇ ਹੋਣ ਦਾ ਸਫ਼ਰ ਸੁਖਾਲਾ ਹੋਣ ਦੀ ਬਜਾਏ ਹੋਰ ਔਖਾ ਹੋ ਗਿਆ।
Take a look at this. These were the scenes Prince Edward Island just where a group of international students from India are acquiesce to their demands.
ਇਧਰੋਂ ਬੱਚੇ ਪੜ੍ਹਨ ਜਾਣਾ, ਉਹ ਤੇ ਰਾਹ ਪਹਿਲਾਂ ਹੀ ਜਿਹੜਾ ਔਖਾ ਕਰ ਦਿੱਤਾ ਆ, ਪਰ ਹੁਣ Canada ਦੀ ਧਰਤੀ ਦੇ ਉੱਤੇ ਜਿਹੜੇ ਧੀਆਂ ਪੁੱਤਰ ਪੜ੍ਹਾਈ ਕਰਨ ਵਾਸਤੇ ਗਏ ਸਨ, ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਗਏ ਸਨ, ਉਹਨਾਂ ਦਾ ਜਿਹੜਾ ਭਵਿੱਖ ਆ ਉਹ ਖਤਰੇ 'ਚ ਦਿਖਾਈ ਦੇ ਰਿਹਾ। ਫਿਊਚਰ ਡਿਸਟਰਾਏ ਹੁੰਦਾ ਦਿਖਾਈ ਦੇ ਰਿਹਾ ਤੇ ਡ੍ਰੀਮ ਡਰਾਈ ਹੁੰਦੇ ਦਿਖਾਈ ਦੇ ਰਹੇ ਨੇ। ਇਹ ਕਿਉਂ ਨੌਬਤ ਆਈ ਆ? ਕਿਉਂ ਬੱਚੇ ਤੇ ਬੱਚੀਆਂ ਵਿਲਕ ਰਹੇ ਨੇ? ਕਿਹੜੀ ਚਿੰਤਾ ਉਹਨਾਂ ਨੂੰ ਵੱਢ ਵੱਢ ਕੇ ਖਾ ਰਹੀ ਆ? ਕਿਉਂ ਡਿਪੋਰਟ ਹੋਣ ਦੀ ਤਲਵਾਰ ਸਰਕਾਰ ਨੇ ਉਹਨਾਂ ਦੇ ਸਿਰਾਂ ਤੇ ਲਟਕਾ ਦਿੱਤੀ ਹੈ? ਕਿਵੇਂ ਟਰੂਡੋ ਸਰਕਾਰ ਨੇ ਇੱਕਦਮ ਰੰਗ ਬਦਲੇ ਨੇ? ਇਹ ਕਿਉਂ ਅਜਿਹੇ ਹਾਲਾਤ ਪੈਦਾ ਹੋਏ ਨੇ? ਅੱਜ ਇਸ ਤੇ ਕਰਦੇ ਆ ਚਰਚਾ, ਕਿਉਂ ਇਹ ਖਬਰ ਜਿਹੜੀ ਆ ਇਹ ਖੈਰ ਦੀ ਨਹੀਂ, ਇਹ ਖਬਰ ਚਿੰਤਾ ਕਰਨ ਦੀ ਆ, ਇਹ ਚਿੰਤਨ ਕਰਨ ਦੀ ਆ। ਇਹ ਸਾਡੇ ਧੀਆਂ ਪੁੱਤਰ ਜਿਹੜੇ ਨੇ ਉਹ ਡਿਪਰੈਸ਼ਨ 'ਚ ਚਲੇ ਗਏ ਨੇ, ਖੁਦਕੁਸ਼ੀਆਂ ਦੇ ਰਾਹਾਂ ਵੱਲ ਚਲੇ ਗਏ ਨੇ। ਗਏ ਤੇ ਲਰਨ ਦੇ ਨਾਲ ਅਰਨ ਕਰਨ ਗਏ ਸਨ, ਸੁਨਹਿਰੇ ਭਵਿੱਖ ਦੀ ਖਾਤਰ ਗਏ ਸਨ, ਪਰ ਹੁਣ ਨਿੱਕੀਆਂ ਜਿੰਦਾਂ ਨੇ, ਮੁਸੀਬਤਾਂ ਵੱਡੀਆਂ ਪੈ ਗਈਆਂ ਨੇ। ਕੀ ਟਰੂਡੋ ਸਰਕਾਰ ਹੀ ਜ਼ਿੰਮੇਵਾਰ ਆ? ਕਿ ਜਿਹੜੇ ਸਾਡੇ ਵਿਦਿਆਰਥੀ ਗਏ ਨੇ ਉਹਨਾਂ ਦੀਆਂ ਕੁਝ ਗਲਤੀਆਂ ਕੁਤਾਹੀਆਂ ਭਾਰੀ ਪੈ ਗਈਆਂ ਨੇ? ਕਿ ਜਿਹੜੇ ਪਹਿਲਾਂ ਭਾਰਤੀ ਗਏ ਨੇ, ਪੰਜਾਬੀ ਗਏ ਨੇ, ਜਿਨ੍ਹਾਂ ਨੇ ਹੱਡ ਭੰਨਵੀਂ ਮਿਹਨਤ ਕਰਕੇ ਉੱਥੇ ਸਰਦਾਰੀਆਂ ਕਾਇਮ ਕੀਤੀਆਂ ਨੇ, ਕਿਉਂ ਨਵਿਆਂ ਤੇ ਪੁਰਾਣਿਆਂ 'ਚ ਪਾੜਾ ਵੱਧ ਗਿਆ? ਕਿਉਂ ਅਜਿਹੇ ਹਾਲਾਤ ਬਣ ਗਏ ਨੇ? ਅੱਜ ਇਸ ਤੇ ਕਰਦੇ ਹਾਂ ਚਰਚਾ। ਮੁੱਢ ਕਦੀਮ ਤੋਂ ਹੀ ਪ੍ਰਵਾਸ ਦਾ ਜਿਹੜਾ ਆ ਦੌਰ ਹੁੰਦਾ ਰਿਹਾ। ਬਹੁਤ ਤੰਗੀਆਂ ਤੁਰਸ਼ੀਆਂ ਕੱਟਣ ਦੇ ਲਈ, ਗਰੀਬੀ ਕੱਟਣ ਦੇ ਲਈ, ਰੋਜੀ ਰੋਟੀ ਦੀ ਖਾਤਰ ਹਮੇਸ਼ਾ ਪ੍ਰਵਾਸ ਵੱਲ ਜਿਹੜਾ ਰੁਖ ਕਰਦਾ ਰਿਹਾ। ਪਹਿਲਾਂ ਖਾੜੀ ਦੇਸ਼ਾਂ ਵੱਲ, ਯੂਰਪ ਦੇਸ਼ਾਂ ਵੱਲ, ਤੇ ਹੁਣ ਜਿਹੜੀ ਨਵੀਂ ਪਨੀਰੀ ਆ, ਪੜ੍ਹਾਕੂ ਨੇ, ਉਹਨਾਂ ਨੇ ਆਪਣੀ ਪੜ੍ਹਾਈ ਦੇ ਬਲਬੂਤੇ ਤੇ ਘਰ, ਜ਼ਮੀਨਾਂ, ਜਾਇਦਾਦਾਂ ਗਹਿਣੇ ਰੱਖ ਕੇ, ਵੇਚ ਕੇ, ਕਰਜ਼ੇ ਲੈ ਕੇ ਬੱਚਿਆਂ ਨੂੰ ਮਾਂ-ਪਿਓ ਨੇ Canada ਤੇ ਹੋਰ ਬਗਾਨੀਆਂ ਧਰਤੀਆਂ ਤੇ ਪੜ੍ਹਾਈ ਲਈ ਭੇਜਿਆ, ਸੁਨਹਿਰੇ ਭਵਿੱਖ ਲਈ ਭੇਜਿਆ, ਪਰ ਅੱਜ ਭਵਿੱਖ ਧੁੰਦਲਾ ਹੁੰਦਾ ਦਿਖਾਈ ਦੇ ਰਿਹਾ। ਕੱਚੇ ਤੋਂ ਪੱਕੇ ਹੋਣ ਦਾ ਜਿਹੜਾ ਸਫ਼ਰ ਆ ਉਹ ਬਹੁਤ ਔਖਾ ਹੋ ਗਿਆ। ਬੱਚਿਆਂ ਦਾ ਰਾਤਾਂ ਦੀਆਂ ਨੀਂਦਾਂ ਉੱਡ ਗਈਆਂ ਨੇ, ਭੁੱਖੇ ਸੌਣਾ ਪੈ ਰਿਹਾ, ਕੋਈ ਰੁਜ਼ਗਾਰ ਨਹੀਂ, ਕੋਈ ਕੰਮ ਨਹੀਂ, ਫੀਸ ਕਿੱਦਾਂ ਦੇਣੀ ਹੈ ਉਹਦੀ ਚਿੰਤਾ ਵੱਡ ਵੱਡ ਸਤਾ ਰਹੀ ਹੈ, ਕਮਰੇ ਦਾ ਕਿਰਾਇਆ ਕਿੱਦਾਂ ਦੇਣਾ, ਕੋਈ ਹੀਲਾ ਵਸੀਲਾ ਨਹੀਂ, ਕੋਈ ਰੁਜ਼ਗਾਰ ਨਹੀਂ। ਬੱਚਿਆਂ ਦੇ ਹੱਥ ਖੜੇ ਹੋ ਗਏ ਨੇ, ਬੱਚੇ ਹੁਣ ਅੰਦੋਲਨ ਤੇ ਉਤਰ ਆਏ ਨੇ ਤੇ ਉੱਪਰੋਂ ਹੁਣ ਜਿਹੜੀ ਚੋਣਾਂ ਦੀ ਮਾਰ ਪੈ ਗਈ ਹੈ, ਇਹ ਜਿਹੜਾ ਚੋਣ ਦਾ ਤਮਾਸ਼ਾ ਹੋ ਰਿਹਾ, ਔਰ ਟਰੂਡੋ ਸਰਕਾਰ ਨੇ ਵੀ ਇੱਕਦਮ ਅਜਿਹੀ ਜਿਹੜੀ ਬੱਚਿਆਂ ਤੇ ਤਲਵਾਰ ਲਟਕਾ ਦਿੱਤੀ ਆ ਵੋਟਾਂ ਦੀ ਖਾਤਰ। ਲੱਖਾਂ ਬੱਚੇ ਜਿਹੜੇ ਆ ਉਹਨਾਂ ਨੂੰ ਵਰਕ ਪਰਮਿਟ ਜਿਹੜਾ ਨਹੀਂ ਮਿਲਣਾ, ਉਸ ਦੀ ਜਿਹੜੀ ਆ ਸਰਕਾਰ ਨੇ ਸਖਤ ਸਟੈਂਡ ਲੈ ਲਿਆ, ਉਹਨਾਂ ਦਾ ਭਵਿੱਖ ਦਾਅ ਤੇ ਲੱਗ ਗਿਆ। ਕਈ ਸਾਲਾਂ ਤੋਂ ਬੱਚੇ ਜਿਹੜੇ ਨੇ ਉੱਥੇ ਜਾ ਕੇ ਫੀਸਾਂ ਦੇ ਰਹੇ ਨੇ, ਟੈਕਸ ਦੇ ਰਹੇ ਨੇ, ਪਰ ਇਹਨਾਂ ਬੱਚਿਆਂ ਨੂੰ ਹੁਣ ਜਿਹੜਾ ਵਰਕ ਪਰਮਿਟ ਨਾ ਮਿਲਣ ਦੇ ਕਾਰਨ ਇਹਨਾਂ ਨੂੰ ਡਿਪੋਰਟ ਕਰਨ ਦਾ ਜਿਹੜਾ ਆ ਹੁਣ ਇਹਨਾਂ ਤੇ ਤਲਵਾਰ ਲਟਕ ਗਈ ਆ। ਲੱਖਾਂ ਬੱਚੇ ਨੇ ਔਰ ਲੱਖਾਂ ਬੱਚੇ ਚਿੰਤਤ ਨੇ। ਇਹ ਕੱਚੇ ਤੋਂ ਪੱਕੇ ਹੋਣ ਦਾ ਰਾਹ ਤੇ ਔਖਾ ਹੋਇਆ ਹੀ ਹੋਇਆ, ਪਰ ਜਿਹੜੇ ਹੁਣ ਨਵੇਂ ਪੜਾਕੂ ਜਾਣੇ ਨੇ ਉਹਨਾਂ ਦਾ ਵੀ ਰਾਹ ਜਿਹੜਾ ਆ ਸਰਕਾਰ ਨੇ ਉਹਦੇ ਉੱਤੇ ਵੀ ਬੜੀਆਂ ਬ੍ਰੇਕਾਂ ਲਗਾ ਦਿੱਤੀਆਂ ਨੇ। ਪਲੱਸ 2 ਦੀ ਬਜਾਏ ਹੁਣ ਗ੍ਰੈਜੂਏਟ ਬੱਚੇ ਜਾਣਗੇ। ਔਰ ਜਦੋਂ ਹੁਣ ਵਰਕ ਪਰਮਿਟ ਲੈਣਾ, ਪਹਿਲਾਂ ਇੱਥੋਂ IELTS ਕਰਨੀ ਪੈਂਦੀ ਸੀ, ਹੁਣ ਵਰਕ ਪਰਮਿਟ ਲੈਣ ਲਈ ਵੀ IELTS ਕਰਨੀ ਪਈ ਤੇ ਪੱਕਿਆਂ ਹੋਣ ਲਈ ਤਿੰਨ ਤਿੰਨ ਵਾਰ IELTS ਕਰਨੀ ਪਏਗੀ। ਡਿਪੋਰਟ ਕਰਨਾ ਤੇ ਜਿਹੜਾ ਆ ਉਹ ਸੌਖਾ ਨਹੀਂ Canada ਸਰਕਾਰ ਨਾਲ, ਪਰ ਬੱਚਿਆਂ ਦਾ ਰਹਿਣਾ ਵੀ ਉੱਥੇ ਹੁਣ ਸੌਖਾ ਨਹੀਂ, ਕਿਉਂਕਿ ਸਰਕਾਰ ਜਿਹੜੀ ਆ ਚਫੇਰਿਓਂ ਬੱਚਿਆਂ ਨੂੰ ਤੰਗ ਕਰ ਰਹੀ ਆ ਕਿ ਬੱਚੇ ਜਿਹੜੇ ਆ ਆਪਣੇ ਮੁਲਕਾਂ ਨੂੰ ਪੜ੍ਹਾਈ ਕਰਕੇ ਵਾਪਸ ਪਰਤ ਜਾਣ। ਪਰ ਜਿਹੜੇ ਵਿਦਿਆਰਥੀ ਨੇ ਉਹਨਾਂ ਅੱਗੇ ਖੂਹ ਤੇ ਪਿੱਛੇ ਖਾਈ ਆ, ਉਹ ਕੀ ਕਰਨ? ਸਭ ਕੁਝ ਵੇਚ ਵੱਟ ਕੇ ਆਪਣੇ ਜ਼ਿੰਦਗੀ ਦੇ ਜਿਹੜੇ ਬਿਹਤਰੀਨ ਸਾਲ ਨੇ ਉੱਥੇ ਲਾ ਕੇ, ਦਿਨ ਰਾਤ ਮਿਹਨਤਾਂ ਕਰਕੇ, ਸ਼ਿਫਟਾਂ ਲਾ ਕੇ ਉਹਨਾਂ ਨੇ Canada ਦੀ ਉੱਨਤੀ ਤਰੱਕੀ ਦੇ ਵਿੱਚ ਹਿੱਸਾ ਪਾਇਆ। ਪਰ ਜਿਹੜੇ ਕੁਝ ਵਿਦਿਆਰਥੀਆਂ ਦੀਆਂ ਜਿਹੜੀਆਂ ਕੁਤਾਹੀਆਂ, ਕੁਝ ਗਲਤੀਆਂ, ਕਿਵੇਂ ਉੱਥੇ ਲੁੱਟਮਾਰ, ਕਿਵੇਂ ਫਿਰੌਤੀਆਂ, ਕਿਵੇਂ ਮਾਰ ਧਾੜ, ਕਿਵੇਂ ਜਿਹੜੀਆਂ ਡਕੈਤੀਆਂ ਹੋਈਆਂ ਨੇ, ਚੋਰੀਆਂ ਹੋਈਆਂ ਨੇ, ਔਰ ਕਿਵੇਂ ਜਿਹੜੀ ਆ ਉੱਥੇ ਹੜਦੰਗ ਮਚਾਉਣ ਦੇ ਕਾਰਨ ਕੁਝ ਬੱਚਿਆਂ, ਕੁਝ ਵਿਦਿਆਰਥੀਆਂ ਨੇ ਇਹ ਹਰਕਤਾਂ ਕੀਤੀਆਂ ਨੇ, ਪਰ ਬਦਨਾਮ ਸਾਰੇ ਇੰਟਰਨੈਸ਼ਨਲ ਸਟੂਡੈਂਟ ਹੋ ਗਏ ਨੇ ਤੇ ਮਾਰ ਸਾਰਿਆਂ ਨੂੰ ਹੁਣ ਝੱਲਣੀ ਪੈ ਰਹੀ ਹੈ। ਜਿਹੜੇ ਪੁਰਾਣੇ ਉੱਥੇ Punjabi ਨੇ, ਪੁਰਾਣੇ ਭਾਰਤੀ ਨੇ, ਜਿਨ੍ਹਾਂ ਬੜੀਆਂ ਮਿਹਨਤਾਂ ਮਾਰੀਆਂ, ਬੜੀਆਂ ਮੱਲਾਂ ਮਾਰੀਆਂ ਨੇ, ਉਹਨਾਂ ਦੇ ਬੱਚਿਆਂ ਨੂੰ ਹੁਣ ਰੁਜ਼ਗਾਰ ਨਹੀਂ ਮਿਲ ਰਿਹਾ। ਲੋੜੋਂ ਵੱਧ ਜਿਹੜੇ ਵਿਦਿਆਰਥੀ ਨੇ ਜਾਇਜ਼ ਤੇ ਨਜਾਇਜ਼ ਢੰਗ ਦੇ ਨਾਲ ਇੱਥੋਂ ਜਿਹੜੇ ਏਜੰਟਾਂ ਵੱਲੋਂ ਲੱਖਾਂ ਕਰੋੜਾਂ ਰੁਪਈਏ ਲੈ ਕੇ ਗਲਤ ਢੰਗ ਦੇ ਨਾਲ ਵੀ ਭੇਜ ਦਿੱਤੇ ਨੇ। ਰੁਜ਼ਗਾਰ ਉੱਥੇ ਹੈ ਨਹੀਂ, ਬੱਚੇ ਬਹੁਤ ਜ਼ਿਆਦਾ ਹੋ ਗਏ ਨੇ, ਜਿਸ ਕਾਰਨ ਜਿਹੜੇ ਨੇ ਸਰਕਾਰਾਂ ਵੀ ਉੱਥੇ ਹੁਣ ਫਿਲਹਾਲ ਬੇਹੱਸ ਦਿਖਾਈ ਦੇ ਰਹੀਆਂ। ਔਰ ਇੱਥੋਂ ਤੱਕ ਕਿ ਜਿਹੜੇ ਪੁਰਾਣੇ ਲੋਕ ਨੇ ਉਹ ਇੰਨੇ ਕੁ ਤੰਗ ਹੋ ਚੁੱਕੇ ਨੇ ਕਿ ਉਹਨਾਂ ਦੇ ਬੱਚਿਆਂ ਨੂੰ ਹੁਣ ਉੱਥੇ ਕੋਈ ਰੁਜ਼ਗਾਰ ਨਹੀਂ ਮਿਲ ਰਿਹਾ। ਜਿਹੜੀ ਟਰੂਡੋ ਸਰਕਾਰ ਹੈ, ਉਹਨਾਂ ਨੇ 5 ਸਾਲ ਦਾ ਸਮਾਂ ਪਹਿਲਾਂ ਵੀ ਜਿਹੜਾ ਆ ਉਹਨਾਂ ਨੇ ਬੱਚਿਆਂ ਤੋਂ ਜਿਹੜੀਆਂ ਫੀਸਾਂ ਹੁੰਦੀਆਂ ਸਰਕਾਰ ਤੇ ਚਲਾ ਲਈ, ਪਰ ਹੁਣ ਸਰਕਾਰ ਬਣਾਉਣ ਦੇ ਲਈ ਉਹਨਾਂ ਨੇ ਬੱਚਿਆਂ ਤੋਂ ਇੱਕ ਪਾਸੇ ਪਾਸਾ ਵਟ ਲਿਆ ਔਰ ਉੱਥੋਂ ਦੇ ਜਿਹੜੇ ਨਿਵਾਸੀ ਨੇ, ਪੁਰਾਣੇ ਲੋਕ ਨੇ, ਜਿਹੜੇ ਸਿਟੀਜ਼ਨ ਨੇ, ਉਹਨਾਂ ਦੀਆਂ ਵੋਟਾਂ ਲੈਣ ਦੀ ਖਾਤਰ ਹੁਣ ਵੱਡੇ ਵੱਡੇ ਸਖਤ ਫੈਸਲੇ ਲੈਣੇ ਸ਼ੁਰੂ ਕਰ ਦਿੱਤੇ ਨੇ, ਜਿਸ ਕਾਰਨ ਜਿਹੜੇ ਲੱਖਾਂ ਬੱਚੇ ਨੇ ਉਹਨਾਂ ਨੂੰ ਹੁਣ ਵਰਕ ਪਰਮਿਟ ਜਿਹੜੇ ਆ ਐਕਸਟੈਂਡ ਨਹੀਂ ਹੋ ਰਹੇ ਟਰੂਡੋ ਸਰਕਾਰ ਵੱਲੋਂ, ਔਰ ਟਰੂਡੋ ਵੱਲੋਂ ਖੁਦ ਜਿਹੜੇ ਆ ਉਹ ਆਪਣੇ ਫੈਸਲੇ ਸੁਣਾਏ ਜਾ ਰਹੇ ਆ। ਰੋਜ਼ ਕੋਈ ਨਾ ਕੋਈ ਟਵੀਟ ਆ ਜਾਂਦਾ ਜਿਹਦੇ ਨਾਲ ਬੱਚਿਆਂ ਦੀ ਜਿਹੜੀ ਆ ਜਾਨ ਸੂਲੀ ਤੇ ਟੰਗੀ ਆ। ਔਰ ਜਿੰਨੇ ਵੀ ਉੱਥੇ ਬੱਚੇ ਨੇ, ਵਿਦਿਆਰਥੀ ਨੇ, ਉਹਨਾਂ ਨੂੰ ਪੱਕਿਆਂ ਹੋਣ ਦੇ ਲਈ ਬਹੁਤ ਜਦੋਜਹਿਦ ਕਰਨੀ ਪੈ ਰਹੀ ਆ, ਭੁੱਖੇ ਭਾਣੇ ਰਹਿਣਾ ਪੈ ਰਿਹਾ। ਹਾਲਾਤ ਜਿਹੜੇ ਬਦ ਤੋਂ ਬਦਤਰ ਹੋ ਗਿਆ, ਕੰਮ ਕੋਈ ਨਹੀਂ, ਘਰਾਂ ਦੇ ਖਰਚੇ ਕਿਵੇਂ ਚਲਾਉਣਗੇ, ਰੋਟੀ ਕਿੱਦਾਂ ਖਾਣਗੇ, ਸਿਰਾਂ ਤੇ ਹੁਣ ਉੱਥੇ ਸੱਤ ਕੋਈ ਨਹੀਂ ਰਹੀ, ਪਿੱਛੇ ਮੁੜਨ ਕਿੱਦਾਂ, ਉਹਨਾਂ ਨੂੰ ਵੱਡ ਵੱਡ ਚਿੰਤਾ ਸਤਾ ਰਹੀ ਆ। ਬੱਚੇ ਡਿਪਰੈਸ਼ਨ ਵੱਲ ਜਾ ਰਹੇ ਨੇ, ਖੁਦਕੁਸ਼ੀਆਂ ਕਰ ਰਹੇ ਨੇ, ਹਾਦਸੇ ਵੱਧ ਰਹੇ ਨੇ, ਬੇਧਿਆਨੇ ਹੁੰਦੇ ਨੇ ਜਦੋਂ ਸ਼ਿਫਟਾਂ ਲਾਉਂਦੇ ਨੇ, ਔਰ ਮਾਨਸਿਕ ਤਣਾਅ, ਡਿਪਰੈਸ਼ਨ ਜਿਹੜਾ ਆ ਬਹੁਤ ਜ਼ਿਆਦਾ ਵੱਧ ਗਿਆ। ਉੱਥੇ ਜਿਹੜਾ ਸਕਸੈਸ ਤੇ ਹੈ, ਪਰ ਜਿਹੜੀ ਸੈਕਰੀਫਾਈਸ ਕੀਤਾ ਆ, ਹੈਪੀਨੈਸ ਗਵਾਚ ਗਈ ਆ, ਪੀਸ ਆਫ ਮਾਈਂਡ ਖਤਮ ਹੋ ਗਿਆ। ਚਾਹੇ ਨਵਿਆਂ ਦੀ ਗੱਲ ਕਰ ਲਓ, ਚਾਹੇ ਪੁਰਾਣਿਆਂ ਦੀ, ਬੱਚਿਆਂ ਦੀ ਜਿਹੜੇ ਉੱਥੇ ਲਾਈਫ ਆ ਉਹ ਵੀ ਰੁਲ ਗਏ, ਬਜ਼ੁਰਗ ਵੀ ਰੁਲ ਗਏ, ਤੇ ਜਿਹੜੇ ਨੌਜਵਾਨ ਨੇ, ਜਿਹੜੇ ਆਮ ਅਧਖੜ ਦੇ ਬੰਦੇ ਵਿਅਕਤੀ ਨੇ, ਉਹ ਕਿਸ਼ਤਾਂ ਲਾਹੁੰਦੇ ਮੁੜ ਗਏ। ਕੋਈ ਵੀ ਜਿਹੜਾ ਉੱਥੇ ਸੁੱਖ ਦੀ ਚੈਨ ਦੀ ਨੀਂਦ ਨਹੀਂ ਸੌਂਦਾ, ਚਾਹੇ ਕੱਚੇ ਹੋਣ, ਚਾਹੇ ਪੱਕੇ ਹੋਣ, ਚਾਹੇ ਵਿਦਿਆਰਥੀ ਹੋਣ, ਚਾਹੇ ਪੀਆਰ ਹੋਣ, ਚਾਹੇ ਸਿਟੀਜ਼ਨ ਹੋਣ, ਸਾਰਿਆਂ ਨੂੰ ਉੱਥੇ ਜਿਹੜੀ ਮਹਿੰਗਾਈ ਦੀ ਮਾਰ ਦਾ ਇਸ ਵੇਲੇ ਸਾਹਮਣਾ ਕਰਨਾ ਪੈ ਰਿਹਾ। ਲੋੜ ਆ ਜਿੱਥੇ ਜਿਹੜੇ ਹੁਣ ਬੱਚੇ ਆ ਉਹਨਾਂ ਨੂੰ ਸੋਚਣ ਦੀ ਕਿ ਹੁਣ Canada ਦੀ ਧਰਤੀ ਦੇ ਉੱਤੇ ਉਹਨਾਂ ਦਾ ਜ਼ਿਆਦਾ ਬੋਝ ਨਹੀਂ ਚੁੱਕ ਸਕਦੀ। ਜਿਹੜੀ Canada ਦੀ ਮੰਡੀ ਆ ਨਾ, ਉੱਥੇ ਹੁਣ ਮੰਦੀ ਪੈ ਗਈ ਆ। ਔਰ ਬੱਚਿਆਂ ਨੂੰ ਇਹ ਸੋਚ ਲੈਣਾ ਚਾਹੀਦਾ ਕਿ ਮਾਪਿਆਂ ਦੇ ਵੀ ਜਿਹੜੇ ਲੱਖਾਂ ਰੁਪਏ ਉਹ ਨਾ ਖਰਚ ਕਰਨ, ਆਪਣਾ ਵੀ ਜਿਹੜਾ ਫਿਊਚਰ ਆ ਉਸ ਨੂੰ ਬਰਬਾਦ ਨਾ ਕਰਨ। ਜਿਹੜਾ ਬਗਾਨੀਆਂ ਧਰਤੀਆਂ ਵੱਲ ਵੱਧ ਰਹੇ ਨੇ, ਦੂਸਰੇ ਮੁਲਕਾਂ ਵੱਲ ਜਾਣ, ਇੱਥੇ ਪੜ੍ਹਾਈਆਂ ਕਰਨ, ਇੱਥੇ ਕਾਰੋਬਾਰ ਕਰਨ, ਪਰ ਜੋ Canada ਦੇ ਹਾਲਾਤ ਨੇ ਉਹ ਇਸ ਵੇਲੇ ਬੇਹੱਦ ਚਿੰਤਾ ਵਾਲੇ ਨੇ, ਬੇਹੱਦ ਚਿੰਤਾਜਨਕ ਨੇ। ਜਦੋਂ ਕੋਈ Canada ਤੋਂ ਘੰਟੀ ਖੜਕਦੀ ਹੈ ਨਾ, ਮਾਪਿਆਂ ਦੀ ਜਾਨ ਨਿਕਲ ਜਾਂਦੀ ਹੈ। ਜਦੋਂ ਕੋਈ ਮਾੜੀ ਖਬਰ ਆ ਜਾਂਦੀ ਹੈ, ਰੂਹ ਕੰਬ ਜਾਂਦੀ ਹੈ। ਤੇ ਜਦੋਂ ਧੀਆਂ ਪੁੱਤਰ ਵਿਲਕਦੇ ਵੇਖੀਦੇ ਨੇ ਪਾਰਕਾਂ, ਸੜਕਾਂ ਦੇ ਦੁਆਲੇ ਔਰ ਉਹ ਫਰਿਆਦਾਂ ਕਰਦੇ ਸੁਣਦੇ ਆ ਤੇ ਦਿਲ ਟੁੱਟ ਜਾਂਦਾ। ਪਰ ਕੁਝ ਵੀ ਹੋਵੇ, ਵਿਦਿਆਰਥੀਆਂ ਨੂੰ ਕੋਈ ਗਲਤ ਕਦਮ ਨਹੀਂ ਚੁੱਕਣਾ ਚਾਹੀਦਾ, ਸਹੀ ਢੰਗ ਦੇ ਨਾਲ ਆਪਣੀ ਆਵਾਜ਼ ਉਠਾਉਣੀ ਚਾਹੀਦੀ ਹੈ। ਜਿਹੜੇ ਸਾਡੇ ਪੁਰਾਣੇ ਲੋਕ ਉੱਥੇ ਗਏ ਨੇ, ਪੁਰਾਣੇ Punjabi ਨੇ, ਪੁਰਾਣੇ ਭਾਰਤੀ ਨੇ, ਉਹਨਾਂ ਨੇ ਬੜੀਆਂ ਮੱਲਾਂ ਮਾਰੀਆਂ, ਉਹਨਾਂ ਨੂੰ ਵੀ ਬਾਂਹ ਇਹਨਾਂ ਬੱਚਿਆਂ ਦੀ ਫੜਨੀ ਚਾਹੀਦੀ ਆ। ਔਰ ਬੱਚਿਆਂ ਨੂੰ ਕੋਈ ਵੀ ਐਸਾ ਗਲਤ ਸੰਗਤ ਦੇ ਵਿੱਚ ਨਹੀਂ ਪੈਣਾ ਚਾਹੀਦਾ। ਜਿਹੜੇ ਗਲਤ ਸੰਗਤ ਦੇ ਵਿੱਚ ਗਏ ਨੇ ਉਹਨਾਂ ਨੂੰ ਵੀ ਵਾਪਸ ਲਿਆਉਣਾ ਚਾਹੀਦਾ, ਕਿਉਂਕਿ ਕੁਝ ਬੱਚਿਆਂ ਦੇ ਇਮੇਜ ਖਰਾਬ ਹੋਣ ਦੇ ਨਾਲ ਉੱਥੋਂ ਦੇ ਜਿਹੜੇ ਲੋਕ ਨੇ, ਉੱਥੋਂ ਦੇ ਜਿਹੜੇ ਵਸਨੀਕ ਨੇ, ਜਿਹੜੇ ਪੁਰਾਣੇ ਲੋਕ ਗਏ ਨੇ, ਉਹਨਾਂ ਦਾ ਵੀ ਅਮਨ ਚੈਨ ਜਿਹੜਾ ਭੰਗ ਹੋ ਚੁੱਕਾ ਆ। ਔਰ ਜਿਸ ਕਾਰਨ ਜਿਹੜੇ ਲੋਕਾਂ ਆਪਣਿਆਂ ਦੇ ਜਿਹੜੇ ਨੇ ਨਵਿਆਂ ਤੇ ਪੁਰਾਣਿਆਂ ਦੇ ਪਾੜਾ ਵੀ ਵੱਧ ਗਿਆ, ਪਵਾੜਾ ਵੀ ਵੱਧ ਗਿਆ ਤੇ ਦੂਰੀਆਂ ਵੀ ਵੱਧ ਗਈਆਂ ਨੇ। ਤੇ ਸਰਕਾਰਾਂ ਨੇ ਹੁਣ ਸਿਰਫ ਟਰੂਡੋ ਸਰਕਾਰ ਨੇ ਵੋਟਾਂ ਲੈਣ ਦੀ ਖਾਤਰ ਜਿਹੜੇ ਸਖਤ ਰੁਖ ਅਪਣਾ ਲਏ ਨੇ, ਕੱਚੇ ਤੋਂ ਪੱਕੇ ਕਰਨ ਦਾ ਰਾਹ ਵੀ ਔਖਾ ਕਰ ਦਿੱਤਾ ਆ। ਕੁਝ ਵੀ ਹੋਵੇ, ਸਫ਼ਰ ਤੇ ਸਾਡੇ ਬੱਚੇ ਕਰ ਰਹੇ ਨੇ, ਭਾਰਤੀ ਕਰ ਰਹੇ ਨੇ, ਇੰਟਰਨੈਸ਼ਨਲ ਸਟੂਡੈਂਟ ਕਰ ਰਹੇ ਨੇ। ਸਰਕਾਰ ਜਿਹੜੀ ਲਿਬਰਲ ਸਰਕਾਰ ਆ, ਉਹ ਇਸ ਵੇਲੇ ਅਲਪਮਤ 'ਚ ਰਹਿ ਗਈ ਆ। ਕੰਜ਼ਰਵੇਟਿਵ ਸਰਕਾਰ ਆ, ਐਨਡੀਪੀ ਆ। ਹੁਣ ਜਿਹੜੀਆਂ ਚੋਣਾਂ ਹੋਈਆਂ ਨੇ, ਜਿਮਨੀ ਚੋਣਾਂ, ਉਸ ਦੇ ਵਿੱਚ ਵੀ ਜਿਹੜੀ ਟਰੂਡੋ ਸਰਕਾਰ ਨੂੰ ਬੜੀ ਨਮੋਸ਼ੀ ਦਾ ਸਾਹਮਣਾ, ਹਾਰਾਂ ਦਾ ਸਾਹਮਣਾ ਕਰਨਾ ਪਿਆ, ਅਲਪਮਤ ਵਿੱਚ ਹੋ ਗਿਆ। ਹੁਣ ਕਿਵੇਂ ਦੁਬਾਰਾ ਸਰਕਾਰ ਬਣਾਉਣੀ ਹੈ, ਕਿਵੇਂ ਜਿਹੜੇ Canada ਦੇ ਪੁਰਾਣੇ ਨਿਵਾਸੀ ਨੇ, ਜਿਹੜੇ ਸਿਟੀਜ਼ਨ ਨੇ, ਉਹਨਾਂ ਦੀਆਂ ਵੋਟਾਂ ਬਟੋਰਨੀਆਂ? ਇਹੋ ਹੀ ਕਾਰਨ ਆ ਕਿ ਜਿਹੜੇ ਆ ਹੁਣ 35% ਕਟੌਤੀ ਕਰਤੀ, ਅਗਲੇ ਸਾਲ 45% ਕਟੌਤੀ ਕੀਤੀ ਜਾਵੇਗੀ। ਦਿਨ ਬ ਦਿਨ ਜਿਹੜੇ ਆ ਰੂਲ ਸਖਤ ਕੀਤੇ ਜਾ ਰਹੇ ਆ। ਕਾਰਨ ਇੱਕੋ ਹੀ ਆ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਵੋਟਾਂ ਬਟੋਰ ਲਈਆਂ ਜਾਣ। ਪਰ ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਜਿਹੜੇ ਬੱਚੇ ਪਿਛਲੇ ਕਈ ਸਾਲਾਂ ਤੋਂ ਉੱਥੇ ਨੇ, ਜਿਨ੍ਹਾਂ ਨੇ ਪੜ੍ਹਾਈਆਂ ਉੱਥੇ ਕਰ ਲਈਆਂ ਨੇ, ਜਿਨ੍ਹਾਂ ਨੂੰ ਹੁਣ ਵਰਕ ਪਰਮਿਟ ਦੇ ਉੱਤੇ ਜਿਹੜਾ ਡਿਪੋਰਟ ਦਾ ਖਰਚਾ ਆ, ਘੱਟੋ ਘੱਟ ਉਹਨਾਂ ਦੀ ਬਾਂਹ ਜ਼ਰੂਰ ਫੜ ਲਈ ਜਾਏ, ਉਹਨਾਂ ਨੂੰ ਪੱਕੇ ਕਰਨ ਦਾ ਕੋਈ ਨਾ ਕੋਈ ਹੱਲ ਕੱਢ ਦਿੱਤਾ ਜਾਏ। ਗਾਂਹ ਭਾਵੇਂ ਪੁਣ ਛਾਣ ਕੇ ਖੜਿਆ ਜਾਏ, ਸਹੀ ਢੰਗ ਦੇ ਨਾਲ ਖੜਿਆ ਜਾਏ। ਜਿਹੜੀਆਂ ਬੱਚਿਆਂ ਦੀ ਇੱਥੇ ਲੁੱਟ ਖਸੁੱਟ ਹੋਈ ਆ, ਉਹ ਵੀ ਬੰਦ ਹੋਏਗੀ। ਜਿਹੜਾ ਫਿਊਚਰ ਜਿਹੜਾ ਬੱਚਿਆਂ ਦਾ ਖਰਾਬ ਹੁੰਦਾ ਸੀ, ਉਹ ਵੀ ਠੀਕ ਹੋਏਗਾ। ਪਰ ਫਿਰ ਵੀ ਹੋਵੇ, ਬੱਚੇ ਨੇ ਉਧਰ ਫਸੇ ਪਏ ਨੇ, ਇੱਧਰ ਮਾਪਿਆਂ ਦੀ ਜਾਨ ਸੂਲੀ ਤੇ ਟੰਗੀ ਆ। ਜਿਹੜੇ ਮਾਪੇ ਤੇ ਹੁਣ ਪਛਤਾ ਰਹੇ ਨੇ ਵੀ ਪੈਸੇ ਵੀ ਲਾ ਦਿੱਤੇ ਤੇ ਬੱਚੇ ਵੀ ਗਵਾ ਲਏ ਨੇ। ਪਰ ਹੁਣ ਜਿਹੜੀ Canada ਦੀ ਧਰਤੀ ਆ, ਜਿਹੋ ਜਿਹੇ ਉੱਥੇ ਹਾਲਾਤ ਬਣਦੇ ਜਾ ਰਹੇ ਨੇ, ਜਿਹੋ ਜਿਹੀ ਉੱਥੇ ਸਥਿਤੀ ਬਣਦੀ ਜਾ ਰਹੀ ਹੈ, ਖਾਸ ਕਰਕੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੇ, ਹੁਣ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ। ਉਹਨਾਂ ਨੂੰ ਆਪਣੇ ਪੱਕੇ ਮਨ ਦੇ ਨਾਲ, ਸਹੀ ਢੰਗ ਦੇ ਨਾਲ ਆਪਣੀ ਆਵਾਜ਼ ਉਠਾਉਣੀ ਚਾਹੀਦੀ ਆ। ਡੋਲਣ ਦੀ ਲੋੜ ਨਹੀਂ। ਸਹੀ ਢੰਗ ਦੇ ਨਾਲ ਉਹ ਆਪਣੀ ਆਵਾਜ਼ ਉਠਾਉਣਗੇ, ਜ਼ਰੂਰ ਉਹਨਾਂ ਦੀ ਸੁਣੀ ਜਾਏਗੀ। ਇਹ ਜ਼ਿੰਦਗੀ ਇੱਕ ਜੰਗ ਆ। ਜਦੋਂ ਸਭ ਕੁਝ ਉੱਜੜ ਜਾਏ ਨਾ, ਉਦੋਂ ਵੀ ਭਵਿੱਖ ਬਚਿਆ ਹੁੰਦਾ। ਤੇ ਬੱਚਿਓ, ਵਿਦਿਆਰਥੀਓ, ਤੁਹਾਡਾ ਭਵਿੱਖ ਬਚਿਆ ਆ, ਤੁਸੀਂ ਘਬਰਾਓ ਨਾ, ਤੁਸੀਂ ਉੱਥੇ ਆਪਣੀ ਆਵਾਜ਼ ਉਠਾਓ। ਉੱਥੋਂ ਦੀ ਸਰਕਾਰ ਨੂੰ ਵੀ ਚਾਹੀਦਾ ਕਿ ਬੱਚਿਆਂ ਦੀ ਬਾਂਹ ਫੜੇ ਤੇ ਜਿਹੜੇ ਸਾਡੇ ਪੁਰਾਣੇ ਲੋਕ ਨੇ, ਜਿਨ੍ਹਾਂ ਬੜੀ ਮਿਹਨਤ ਕੀਤੀ ਆ, ਜਿਨ੍ਹਾਂ ਬੜੀਆਂ ਘਾਲਣਾਂ ਘਾਲੀਆਂ ਨੇ, ਬੜੇ ਬੜੇ ਵੱਡੇ ਉੱਥੇ ਮੁਕਾਮ ਜਿਹੜੇ ਹਾਸਲ ਕੀਤੇ ਨੇ, ਸਾਡੇ ਪੰਜਾਬੀ, ਸਾਡੇ ਭਾਰਤੀ ਉੱਥੇ ਸਰਕਾਰਾਂ ਦੇ ਵਿੱਚ ਨੇ, ਸਰਕਾਰਾਂ ਬਣਾਉਣ ਤੇ ਤੋੜਨ ਦੇ ਵਿੱਚ ਉਹਨਾਂ ਦਾ ਵੱਡਾ ਰੋਲ ਆ। ਅੱਜ ਲੋੜ ਆ ਕਿ ਜਿਹੜੇ ਬੱਚਿਆਂ ਤੇ ਡਿਪੋਰਟ ਦੀ ਤਲਵਾਰ ਲਟਕ ਰਹੀ ਆ, ਉਹਨਾਂ ਬੱਚਿਆਂ ਦੇ ਭਵਿੱਖ ਨੂੰ ਸੁਰੱਖਿਅਤ ਕੀਤਾ ਜਾਵੇ ਤੇ ਜਿਹੜੇ ਬੱਚਿਆਂ ਦਾ ਉੱਥੇ ਜਿਹੜਾ ਰਹਿਣਾ, ਖਾਣਾ ਪੀਣਾ, ਉਹਨੂੰ ਸਸਤਾ ਕੀਤਾ ਜਾਵੇ। ਕਿਵੇਂ ਬੱਚੇ ਉੱਥੇ ਮੌਤਾਂ ਹੋ ਰਹੀਆਂ ਨੇ, ਕਿਵੇਂ ਬੱਚੇ ਉੱਥੇ ਡਿਪਰੈਸ਼ਨ 'ਚ ਜਾ ਰਹੇ ਨੇ। ਜੇਕਰ ਲੋੜ ਹੈ ਅੱਜ ਸਾਰਿਆਂ ਨੂੰ ਰਲ ਮਿਲ ਕੇ ਬੱਚੇ ਵੀ ਆਪਣਾ ਸਹੀ ਢੰਗ ਦੇ ਨਾਲ ਉੱਥੇ ਵਿਚਰਨ, ਉੱਥੋਂ ਦੀ ਸਰਕਾਰਾਂ ਵੀ ਉਹਨਾਂ ਦੀ ਬਾਂਹ ਫੜਨ ਔਰ ਜਿਹੜੇ ਖਾਸ ਕਰਕੇ ਜਿਹੜੇ ਸਾਡੇ ਲੋਕ ਨੇ, ਉਹ ਵੀ ਉਹਨਾਂ ਦੀ ਸਪੋਰਟ ਕਰਨ, ਤਾਂ ਹੀ ਇਸ ਵੱਡੀ ਮੁਸੀਬਤ ਚੋਂ ਬਾਹਰ ਨਿਕਲਿਆ ਜਾ ਸਕਦਾ। ਔਰ ਜਿਹੜੇ ਆਉਣ ਵਾਲੇ ਬੱਚੇ ਨੇ, ਜਿਹੜੇ ਜਾਣ ਵਾਲੇ ਬੱਚੇ ਨੇ, ਹੁਣ ਉਹਨਾਂ ਨੂੰ ਵੀ ਸੋਚਣਾ ਪਏਗਾ ਕਿ ਉਹਨਾਂ ਦੇ ਭੈਣ ਭਾਈ ਉੱਥੇ ਫਸੇ ਨੇ, ਕਿਵੇਂ ਸਾਡੀਆਂ ਧੀਆਂ ਉੱਥੇ ਜਿਹੜੀਆਂ ਵਿਲਕ ਰਹੀਆਂ ਨੇ। ਕਿਸੇ ਨੂੰ ਕੋਈ ਕੰਮ ਨਹੀਂ ਮਿਲ ਰਿਹਾ, ਕਿਸੇ ਵਿਦਿਆਰਥੀ ਨੂੰ ਕੋਈ ਕੰਮ ਨਹੀਂ ਮਿਲ ਰਿਹਾ। ਚੌਂਕਾਂ 'ਚ ਖੜ੍ਹ ਜਾਂਦੇ ਨੇ, ਮੰਡੀ ਲੱਗ ਜਾਂਦੀ ਆ ਮਜ਼ਦੂਰਾਂ ਵਾਂਗ, ਕੋਈ ਚੁਣ ਕੇ ਲੈ ਜੇ ਤੇ ਲੈ ਜੇ, ਨਹੀਂ ਤੇ ਕਿਸੇ ਨੂੰ ਕੰਮ ਨਹੀਂ ਮਿਲਦਾ। ਜੇ ਅਜਿਹੇ ਹਾਲਾਤ ਰਹੇ ਤੇ ਬੱਚਿਆਂ ਦਾ ਉੱਥੇ ਰਹਿਣਾ ਔਖਾ ਹੋ ਜਾਵੇਗਾ। ਬੱਚਿਆਂ ਲਈ ਇੱਥੋਂ ਦੇ ਰਾਹ ਵੀ ਖੁੱਲ੍ਹੇ ਨੇ, ਮਾਪੇ ਉਡੀਕਦੇ ਨੇ, ਮਾਪੇ ਬੱਚਿਆਂ ਦੀ ਖੁਸ਼ੀ ਚਾਹੁੰਦੇ ਆ। Punjab ਤੁਹਾਨੂੰ ਉਡੀਕ ਰਿਹਾ, ਪਰ ਤੁਸੀਂ ਆਪਣੀ ਲੜਾਈ ਲੜੋ, ਸਹੀ ਢੰਗ ਦੇ ਨਾਲ ਲੜੋ, ਕਿਸੇ ਢੰਗ ਦੇ ਨਾਲ ਕਿਸੇ ਮਾੜੀ ਐਕਟੀਵਿਟੀ ਦੇ ਵਿੱਚ ਹਿੱਸਾ ਨਾ ਲਓ, ਕਿਸੇ ਮਾੜੀ ਸੰਗਤ 'ਚ ਨਾ ਪਾਓ, ਮਾੜੀ ਸੋਚ ਵਾਲਿਆਂ ਤੋਂ ਦੂਰ ਰਹੋ ਔਰ ਘੱਟੋ ਘੱਟ ਜਿਹੜਾ ਆ ਤੁਸੀਂ ਆਪਣੀ ਤਹਿਜ਼ੀਬ ਨੂੰ ਰੱਖੋ, ਪੂਰਾ ਆਪਣਾ ਪੀਸ ਆਫ ਮਾਈਂਡ ਨੂੰ ਕਾਇਮ ਰੱਖੋ, ਡੈਡੀਕੇਸ਼ਨ ਤੇ ਡਿਸਿਪਲਿਨ 'ਚ ਰਹੋ, ਜਿਹੜੇ ਉੱਥੋਂ ਦੇ ਰੂਲ ਨੇ ਉਹਨਾਂ ਨੂੰ ਫਾਲੋ ਕਰੋ ਤੇ ਤੁਹਾਡਾ ਜਿਹੜਾ ਭਵਿੱਖ ਆ ਬਚ ਸਕਦਾ। ਪਰ ਕੁਝ ਵੀ ਹੋਵੇ, ਅਜੋਕੇ ਸਮੇਂ ਦੇ ਵਿੱਚ ਫਿਲਹਾਲ ਜਿਹੜਾ ਆ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੇ ਉਹਨਾਂ ਦੇ ਖਿਲਾਫ Canada ਸਰਕਾਰ ਨੇ, ਟਰੂਡੋ ਸਰਕਾਰ ਨੇ ਸਖਤ ਰੁਖ ਅਪਣਾ ਲਿਆ। ਹੁਣ ਇਹੋ ਹੀ ਦੁਆਵਾਂ ਨੇ ਕਿ ਜਿਹੜਾ ਆਉਣ ਵਾਲਾ ਸਮਾਂ ਹੈ ਜਾਂ ਆਉਣ ਵਾਲੀ ਸਰਕਾਰ ਆ, ਉਹ ਕੋਈ ਨਰਮ ਰੁਖ ਅਪਣਾਏ, ਕੋਈ ਜਿਹੜੀ ਨਰਮ ਨੀਤੀ ਲੈ ਕੇ ਆਏ, ਤਾਂ ਜੋ ਜਿਹੜੇ ਬੱਚੇ ਆ ਉੱਥੇ ਪੱਕੇ ਹੋ ਸਕਣ ਔਰ ਉਹਨਾਂ ਦਾ ਵੀ ਭਵਿੱਖ ਜਿਹੜਾ ਆ ਉਜਾਲਾ ਹੋ ਸਕੇ ਔਰ ਜਿਹੜੇ ਇੱਥੇ ਮਾਪੇ ਚਿੰਤਤ ਨੇ ਉਹਨਾਂ ਨੂੰ ਵੀ ਕੁਝ ਸਕੂਨ ਮਿਲ ਸਕੇ।